ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਜਿਹੜੀ ਖਬਰ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ, ਇਹ ਖਬਰ Scorpio ਵਾਲਿਆਂ ਲਈ ਸੁਣਨੀ ਬਹੁਤ ਜ਼ਰੂਰੀ ਹੈ, ਕਿਉਂਕਿ ਸਪਲੈਂਡਰ ਮੋਟਰਸਾਈਕਲ ਤੋਂ ਬਾਅਦ ਇਹ ਪ੍ਰਤੀਤ ਹੋ ਰਿਹਾ ਕਿ ਜਿਵੇਂ ਹੁਣ ਚੋਰਾਂ ਦੀਆਂ ਨਿਗਾਹਾਂ ਜਿਹੜੀਆਂ Scorpio ਗੱਡੀਆਂ ਤੇ ਟਿਕੀਆਂ ਹਨ। ਦੱਸਦੇ ਕਿ ਜਿਵੇਂ ਕਰੀਹੇ ਵਿਖੇ ਘਟਨਾ ਵਾਪਰੀ ਸੀ, ਉਸੇ ਤਰੀਕੇ ਦੀ ਘਟਨਾ ਹੁਣ ਪਿੰਡ ਭਾਰਟਾ ਕਲਾਂ ਵਿੱਚ ਵਾਪਰੀ ਹੈ। ਜਤਿੰਦਰ ਕੁਮਾਰ ਨੇ ਦੱਸਿਆ ਕਿ ਉਹ ਮੱਥਾ ਟੇਕਣ ਕਿਤੇ ਗਏ ਸਨ ਤੇ ਮੱਥਾ ਟੇਕ ਕੇ ਵਾਪਸ ਆ ਕੇ ਉਹਨਾਂ ਨੇ ਆਪਣੀ ਗੱਡੀ ਉੱਥੇ ਖੜੀ ਕਰ ਦਿੱਤੀ ਜਿੱਥੇ 1.5 ਸਾਲ ਤੋਂ ਖੜੀ ਕਰਦੇ ਸੀਗੇ। ਪਿੰਡ ਦੇ ਅੰਦਰ ਦੁਕਾਨ ਦੇ ਬਾਹਰ ਉਹਨਾਂ ਨੇ ਆਪਣੀ ਗੱਡੀ ਖੜੀ ਕੀਤੀ ਤੇ ਲਗਾਤਾਰ ਪਿਛਲੇ 1.5 ਸਾਲ ਤੋਂ ਉੱਥੇ ਹੀ ਉਹਨਾਂ ਦੀ ਗੱਡੀ ਖੜਦੀ ਸੀਗੀ ਤੇ ਸਵੇਰੇ 8 ਵਜੇ ਉਹਨਾਂ ਨੇ ਆਪਣੇ ਬਿਮਾਰ ਤਾਇਆ ਜੀ ਨੂੰ ਹਸਪਤਾਲ ਵਿਖੇ ਲੈ ਕੇ ਜਾਣਾ ਸੀਗਾ ਤਾਂ ਬਾਹਰ ਆ ਕੇ ਦੇਖਦੇ ਆ ਕਿ ਉਹਨਾਂ ਦੀ ਗੱਡੀ ਉੱਥੇ ਮੌਜੂਦ ਨਹੀਂ ਸੀ। ਉਸ ਤੋਂ ਬਾਅਦ ਸੀਸੀਟੀਵੀ ਕੈਮਰੇ ਖੰਗਾਲੇ ਜਾਂਦੇ ਆ ਤਾਂ ਪਤਾ ਲੱਗਦਾ ਕਿ Scorpio ਗੱਡੀ ਜਿਹੜੀ ਆ ਉਹ ਹਾਈਫਾਈ ਚੋਰ ਆ ਕੇ ਉੱਥੋਂ ਚੋਰੀ ਕਰਕੇ ਲੈ ਗਏ। ਹਾਈਫਾਈ ਇਸ ਕਰਕੇ ਆਖਿਆ ਜਾ ਰਿਹਾ ਕਿਉਂਕਿ ਜਿਹੜੇ ਚੋਰ ਆ ਉਹ ਇੱਕ ਹੋਰ ਗੱਡੀ ਵਿੱਚ ਆਏ ਸਨ। ਗੱਡੀ ਚੋਂ ਹਾਈਫਾਈ ਚੋਰ ਉਤਰਦੇ ਆ ਔਰ Scorpio ਗੱਡੀ ਨੂੰ ਸਟਾਰਟ ਕਰਕੇ ਪਹਿਲਾਂ ਉਸ ਦੀਆਂ ਲਾਈਟਾਂ ਬੰਦ ਰੱਖਦੇ ਆ, ਫਿਰ ਥੋੜੀ ਦੂਰ ਜਾ ਕੇ ਲਾਈਟਾਂ ਜਗਾ ਲੈਂਦੇ ਆ ਤੇ ਗੱਡੀ ਨੂੰ ਚੋਰੀ ਕਰਕੇ 9 ਤੋਂ 11 ਹੋ ਜਾਂਦੇ ਆ। ਜਤਿੰਦਰ ਕੁਮਾਰ ਨੇ ਦੱਸਿਆ ਕਿ ਸੀਸੀਟੀਵੀ ਕੈਮਰੇ ਉਹਨਾਂ ਨੇ ਚੈੱਕ ਕੀਤੇ ਆ ਤੇ 11:30 ਵਜੇ ਦੇ ਆਸ-ਪਾਸ ਇਹ ਪਤਾ ਲੱਗਦਾ ਕਿ ਗੱਡੀ ਮੱਤੇਵਾੜਾ ਵਾਲੀ ਸਾਈਡ ਗਈ ਹੈ, ਜੰਗਲ ਵਾਲੇ ਪਾਸੇ ਗਈ ਹੈ। ਉਹਨਾਂ ਨੇ ਕਿਹਾ ਕਿ police ਬਹੁਤ ਕੋਸ਼ਿਸ਼ਾਂ ਕਰ ਰਹੀ ਹੈ, ਉਹ ਵੀ ਕੋਸ਼ਿਸ਼ ਕਰ ਰਹੇ ਆ, ਪਰ ਹੁਣ ਤਾਂ ਇਹੋ ਲੱਗਦਾ ਕਿ ਜੇ ਗੱਡੀ ਸਾਡੇ ਕਰਮਾਂ ਦੀ ਹੋਊਗੀ ਤਾਂ ਸਾਨੂੰ ਵਾਪਸ ਮਿਲ ਜਾਊਗੀ। ਉਹਨਾਂ ਨੇ ਇਹ ਵੀ ਗੱਲ ਦੱਸੀ ਕਿ ਮਲਵਈ ਗਿੱਧੇ ਵਾਲਾ ਜਿਹੜਾ ਗਰੁੱਪ ਹੈ, ਉਹਨਾਂ ਦੀ ਕਿੱਟ ਵੀ ਉਸ ਗੱਡੀ ਦੇ ਅੰਦਰ ਹੀ ਸੀ ਜੋ ਚੋਰ ਆਪਣੇ ਨਾਲ ਹੀ ਲੈ ਗਏ ਤੇ ਉਹਨਾਂ ਦਾ ਮੋਟਾ ਨੁਕਸਾਨ ਕਰ ਗਏ। ਜਤਿੰਦਰ ਕੁਮਾਰ ਨੇ ਦੱਸਿਆ ਕਿ 3.5 ਲੱਖ ਦਾ ਉਹਨਾਂ ਨੂੰ ਨੁਕਸਾਨ ਹੋ ਗਿਆ ਤੇ ਜਿਹੜੀ ਗੱਡੀ ਉਹਨਾਂ ਦੀ ਉਹ ਲੈ ਕੇ ਗਏ ਆ, ਉਸ ਦੇ ਕਰਕੇ ਉਹਨਾਂ ਦੀ ਆਪਣੀ ਗੱਡੀ ਖੜ ਗਈ ਹੈ, ਮਤਲਬ ਕੰਮ ਖੜ ਗਿਆ ਜਿਸ ਦੇ ਸਿਰ ਤੇ ਉਹਨਾਂ ਦਾ ਸਾਰਾ ਕੰਮ ਚੱਲਦਾ ਸੀ। ਤਾਂ ਹੁਣ ਚੋਰੀਆਂ ਜਿਹੜੀਆਂ ਲਗਾਤਾਰ ਹੋ ਰਹੀਆਂ ਹਨ ਅਤੇ Scorpio ਗੱਡੀ ਵਾਲਿਆਂ ਨੂੰ ਲੱਗਦਾ ਸੁਚੇਤ ਹੋਣ ਦੀ ਲੋੜ ਹੈ। ਅਸੀਂ ਜਿਵੇਂ ਪਿਛਲੀ ਵੀਡੀਓ ਵਿੱਚ ਆਖਿਆ ਸੀਗਾ ਕਿ ਆਪਣੀ ਗੱਡੀ ਦਾ ਸਟੀਅਰਿੰਗ ਲੌਕ ਜ਼ਰੂਰ ਲਾਓ, ਕਿਉਂਕਿ ਚੋਰਾਂ ਦੀ ਨਿਗਾਹ ਹੁਣ ਸਪਲੈਂਡਰ ਮੋਟਰਸਾਈਕਲ ਦੇ ਨਾਲ ਦੀ ਨਾਲ Scorpio ਗੱਡੀ ਉੱਤੇ ਵੀ। ਇੱਕ ਵਾਰੀ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ।
ਪਿੰਡ ਸਾਡਾ ਭਾਰਟਾ ਕਲਾਂ ਜੀ।
ਕੀ ਨਾਮ ਆਪਣਾ?
ਮੇਰਾ ਨਾਂ ਜਤਿੰਦਰ ਕੁਮਾਰ ਜੀ।
ਇਹ ਕੀ ਜਿਹੜੀ ਗੱਲਬਾਤ ਹੋ ਗਈ ਤੁਹਾਡੇ ਨਾਲ?
ਗੱਲਬਾਤ ਇੱਦਾਂ ਸੀਗੀ ਜੀ, ਅਸੀਂ ਜਿੱਦਾਂ ਨਕੋਦਰ ਗਏ ਸੀਗੇ, ਨਕੋਦਰ ਤੋਂ ਉੱਥੇ ਮੱਥਾ ਟੇਕ ਕੇ ਅਸੀਂ ਸ਼ਾਮ ਨੂੰ ਵਾਪਸ ਘਰ ਆਏ ਹਾਂ।
ਹੂੰ। ਜੀ।
7 ਕੁ ਵਜੇ ਤਕਰੀਬਨ ਅਸੀਂ ਗੱਡੀ ਖੜ੍ਹੀ ਕਰਤੀ।
ਜੀ।
ਗੱਡੀ ਖੜ੍ਹੀ ਕੀਤੀ ਆਪਣੇ ਦੁਕਾਨ ਮੂਹਰੇ, ਜਿੱਥੇ ਰੋਜ਼ ਖੜ੍ਹੀ ਕਰਦੇ ਹਾਂ ਅਸੀਂ ਗੱਡੀ।
ਹੂੰ।
ਅਤੇ ਸਵੇਰੇ ਸਾਡੇ ਜਿੱਦਾਂ ਤਾਇਆ ਜੀ ਥੋੜ੍ਹੇ ਬਿਮਾਰ ਆ, ਉਹਨਾਂ ਨੂੰ ਹੋਸਪਿਟਲ ਲੈ ਕੇ ਜਾਣਾ ਸੀ। ਉਹਨਾਂ ਨੇ ਫੋਨ ਕੀਤਾ ਵੀ ਚਲੋ ਹੈ ਨਾ ਗੱਡੀ ਲਿਆਓ, ਆਪਾਂ ਉਹਨਾਂ ਨੂੰ ਲੈ ਕੇ ਜਾਣਾ ਹੋਸਪਿਟਲ ਨੂੰ। ਜਦ ਬਾਹਰ ਨਿਕਲ ਕੇ ਅਸੀਂ ਗੱਡੀ ਦੇਖੀ ਸਵੇਰੇ, ਤਾਂ ਗੱਡੀ ਉਸ ਜਗ੍ਹਾ 'ਤੇ ਹੈ ਨਹੀਂ ਜਿੱਥੇ ਖੜ੍ਹੀ ਕਰਦੇ ਹਾਂ।
ਗੱਡੀ ਕਿਹੜੀ ਹੈਗੀ, ਨੰਬਰ ਕੀ ਆ?
ਗੱਡੀ ਸਾਡੀ Scorpio ਹੈ ਜੀ।
ਅੱਛਾ ਜੀ।
ਹਾਂਜੀ।
ਤੇ ਇਸ ਸੰਬੰਧੀ ਕੋਈ police ਪ੍ਰਸ਼ਾਸਨ ਨੂੰ ਤੁਸੀਂ ਕੰਪਲੇਂਟ ਵਗੈਰਾ ਦਿੱਤੀ?
ਹਾਂਜੀ, ਕੰਪਲੇਂਟ ਕੀਤੀ ਆ, ਬਾਕੀ ਕਰ ਰਹੇ ਆ ਕਾਰਵਾਈ, ਦੋ ਤਿੰਨ ਵਾਰੀ ਆ ਗਏ ਆ ਪਿੰਡ, CCTV ਕੈਮਰੇ ਚੈੱਕ ਕੀਤੇ।
ਜੀ। ਕੋਈ CCTV footage ਵਗੈਰਾ ਆਈ ਹੈ?
ਹਾਂਜੀ, ਕੈਮਰੇ ਅਸੀਂ ਨੋਟ ਕੀਤੇ, ਉਹਨਾਂ ਦੇ ਵਿੱਚ ਗੱਡੀ ਆਉਂਦੀ, ਪਰ ਉਹ ਜਿਹੜੀ ਗੱਡੀ ਚੱਕਣ ਆਈ ਆ ਉਹਦੇ ਵਿੱਚ ਤਿੰਨ ਚਾਰ ਬੰਦੇ ਆ ਜਿੱਦਾਂ, ਪਰ ਉਹਦੇ ਵਿੱਚ ਇੱਦਾਂ ਆ ਪਤਾ ਨਹੀਂ ਚੱਲ ਰਿਹਾ, ਗੱਡੀ ਦਾ ਨੰਬਰ ਨਹੀਂ ਸ਼ੋਅ ਹੋ ਰਿਹਾ, ਜਦੋਂ ਲਾਈਟ ਬਹੁਤ ਜ਼ਿਆਦਾ ਪੈਂਦੀ ਨਾ, ਰਾਤ ਦਾ ਟਾਈਮ ਸੀਗਾ, ਕੈਮਰੇ ਦੇ ਵਿੱਚ ਵੀ ਉਹ ਨੰਬਰ ਨਹੀਂ ਗੱਡੀ ਦਾ ਸ਼ੋਅ ਹੋ ਰਿਹਾ ਜੀ।
ਹੂੰ। ਜੀ। ਹੂੰ। ਅੱਛਾ ਜੀ।
ਹਾਂਜੀ,
ਤੇ ਹੁਣ police ਪ੍ਰਸ਼ਾਸਨ ਕੀ ਕਹਿ ਰਿਹਾ?
ਉਹ ਤਾਂ ਕਹਿ ਰਹੇ ਜੀ, ਕਹਿੰਦੇ ਹੁਣ ਪਤਾ ਕਰਦੇ ਆ ਜੀ, ਜਾਂਚ ਕਰ ਰਹੇ ਆ, ਦਿਲਾਸਾ ਤਾਂ ਦੇ ਰਹੇ ਜੀ, ਕਹਿੰਦੇ ਮਿਲ ਜੂਗੀ ਗੱਡੀ।
ਠੀਕ ਹੈ। ਜੀ। ਹੂੰ ਹੂੰ।
ਬਾਕੀ ਚਲੋ ਸਾਨੂੰ ਵੀ ਵਿਸ਼ਵਾਸ ਹੈਗਾ ਸ਼ਾਇਦ ਮਿਲ ਜਾਵੇ, ਜੇ ਸਾਡੇ ਕਰਮਾਂ ਦੀ ਹੋਈ।
ਠੀਕ। ਠੀਕ।
ਬਾਕੀ ਅਸੀਂ ਵੀ ਕਾਫੀ ਕਾਰਵਾਈ ਕੀਤੀ ਸਵੇਰੇ, ਅਸੀਂ ਵੀ ਕਾਫੀ ਦੂਰ ਤੱਕ ਲੱਭਣ ਗਏ ਹਾਂ, ਪਰ ਸਾਨੂੰ ਕਿਤੇ ਜਾਣੀ ਕਿ ਮਿਲੀ ਨਹੀਂ।
ਗਈ ਕਿਹੜੀ ਸਾਈਡ ਹੈ, ਤੁਸੀਂ ਦੇਖੀ ਕੋਈ?
ਗੱਡੀ ਸਾਡੀ ਜੀ ਮੱਤੇ ਵਾਲਾ ਰੋਡ ਜਿਹੜਾ ਆਪਣਾ ਜਾਂਦਾ ਜੰਗਲਾਤ ਵਿੱਚ ਹੀ, ਉੱਧਰ ਨੂੰ ਗਈ ਹੈ ਜੀ 11:30।
ਜੀ। ਉੱਧਰ ਕੋਈ CCTV ਹੈਗਾ, ਕੋਈ ਦਿਖਿਆ ਕੋਈ ਉੱਧਰ?
ਉੱਧਰ ਇੱਕ ਨਾਲ ਦੇ ਸਾਡੇ ਉੱਧਰ ਰੋਡ ਉੱਤੇ ਇੱਕ ਕੈਮਰਾ ਸੀਗਾ, ਉਹਦੇ ਵਿੱਚ ਚੈੱਕ ਕੀਤਾ, 11:30 ਵਜੇ ਜਾਣੀ ਕਿ ਗੱਡੀ ਉੱਧਰੋਂ ਲੰਘੀ ਆ, ਤੇਜ਼ ਸੀਗੀ, ਇੱਕ ਗੱਡੀ ਮੂਹਰੇ ਆ ਅਤੇ ਸਾਡੇ ਵਾਲੀ ਗੱਡੀ ਮਗਰ ਆ।
11:30 ਰਾਤ ਵਜੇ।
ਹਾਂਜੀ, ਰਾਤ ਨੂੰ 11:30 ਵਜੇ
ਠੀਕ। ਮਤਲਬ ਉਹ ਤਾਂ ਜਿੱਦਾਂ ਤੁਹਾਡੀ ਦੱਸਦੇ ਆ, ਪਿੰਡ ਦੇ ਲੋਕ ਵੀ ਸਾਝਰੇ ਹੀ ਮਤਲਬ ਸੋ ਜਾਂਦੇ ਆ।
ਤਕਰੀਬਨ ਸਾਰੇ ਜੀ ਆਰਾਮ ਕਰਦੇ ਸੀ, ਕੋਈ ਨਹੀਂ ਸੀ ਜਾਗਦਾ। ਸਾਡੇ ਕੋਲ ਜਿੱਦਾਂ ਸਮਾਗਮ ਸੀਗਾ, ਬੰਦੇ ਆਏ ਹੋਏ ਸੀਗੇ, ਉਹ ਸਾਡੇ ਕੋਲੋਂ ਹੀ ਗਏ ਆ 10, 10:30 ਕੁ ਵਜੇ ਤਕਰੀਬਨ।
ਹੂੰ ਹੂੰ। ਹੂੰ
ਅਤੇ ਉਸ ਤੋਂ ਬਾਅਦ ਯਾਨੀ ਕਿ ਉਹਨਾਂ ਨੇ ਪੂਰੀ ਜਾਂਚ ਪੜਤਾਲ ਰੱਖੀ ਹੋਊਗੀ, ਬੰਦੇ ਪਿੰਡ 'ਚ ਛੱਡੇ ਹੋਊਗੇ ਜਿਸ ਤਰ੍ਹਾਂ ਪਤਾ ਨਹੀਂ ਹੁਣ ਬਾਕੀ ਉਹ
ਹੂੰ ਹੂੰ। ਕੋਈ ਲਾਗ ਡਾਟ ਦਾ ਤਾਂ ਨਹੀਂ ਤੁਹਾਨੂੰ?
ਕਿੱਦਾਂ। ਕੋਈ ਲਾਗ ਡਾਟ ਨਹੀਂ ਜੀ, ਕੋਈ ਸਾਡਾ ਆਪਣਾ ਕੰਮ ਨਾਲ ਮਤਲਬ ਸੀਗਾ ਜੀ, ਕੰਮ ਲਈ ਗੱਡੀ ਲਈ ਸੀ।
ਠੀਕ। ਉਹਦੇ ਵਿੱਚ ਹੋਰ ਵੀ ਸਮਾਨ ਵਗੈਰਾ ਤੁਹਾਡਾ ਸੀ?
ਗੱਡੀ ਦੇ ਵਿੱਚ ਸਮਾਨ ਤਕਰੀਬਨ ਮੁੰਡੇ ਦੀ ਕਿੱਟ ਸੀ ਭਤੀਜੇ ਦੀ,
ਕਾਗਜ਼ਾਤ ਸਾਰੇ ਵਿੱਚ ਹੀ ਆ।
ਅੱਛਾ।
ਕਾਗਜ਼ ਵੀ ਵਿੱਚ ਹੀ ਆ ਜੀ ਸਾਰੇ।
ਅੱਛਾ ਜੀ।
ਮੁੰਡੇ ਦੀ ਕਿੱਟ ਸੀ, ਕੰਮ ਕਰਦਾ ਜਿੱਦਾਂ ਮਲਵਈ ਗਿੱਧੇ ਦਾ, ਉਹਦੀ ਕਿੱਟ ਵਿੱਚ ਪਈ ਸੀ, ਸਮਾਨ ਸੀਗਾ ਜਿੱਦਾਂ।
ਅੱਛਾ ਜੀ। ਕਿੰਨਾ ਕੁ ਨੁਕਸਾਨ ਹੋ ਲੱਗਦਾ ਤੁਹਾਨੂੰ?
ਨੁਕਸਾਨ 3, 3.5 ਲੱਖ ਦੇ ਤਕਰੀਬਨ ਸਾਡਾ ਨੁਕਸਾਨ ਹੋ ਗਿਆ ਜੀ।
ਠੀਕ।
ਹਾਂਜੀ।
ਅਸੀਂ ਜਦੋਂ ਨਾ ਘਰੋਂ ਬਾਹਰ ਨਿਕਲੇ, ਸਵੇਰੇ ਦੇਖਿਆ, 8 ਕੁ ਵਜੇ ਦੀ ਗੱਲ ਆ, ਅਸੀਂ ਸੁੱਤੇ ਪਏ ਉੱਠੇ ਸੀਗੇ ਘਰੋਂ।
ਜੀ। ਹੂੰ
ਮੈਂ ਕਿਹਾ ਚੱਲ ਜਾ ਕੇ ਦੇਖੀਏ ਬਾਹਰ। ਜਿੱਦਾਂ ਸਾਡੇ ਤਾਇਆ ਜੀ ਬਿਮਾਰ ਸੀਗੇ ਅਤੇ ਉਹ ਤਾਈ ਕਹਿੰਦੇ ਵੀ ਤੁਸੀਂ ਗੱਡੀ ਲੈ ਕੇ ਆਓ, ਵੀ ਤਾਇਆ ਜੀ ਨੂੰ ਲੈ ਕੇ ਜਾਣਾ ਹੋਸਪਿਟਲ।
ਹੂੰ ਹੂੰ।
ਜਦ ਅਸੀਂ ਗੱਡੀ ਦੇਖੀ ਤਾਂ ਗੱਡੀ ਉੱਥੇ ਹੈ ਨਹੀਂ ਸੀਗੀ। ਅਤੇ ਫਿਰ ਅਸੀਂ ਆਲੇ ਦੁਆਲੇ, ਮੈਂ ਡੈਡੀ ਨੂੰ ਪੁੱਛਿਆ, ਮੈਂ ਕਿਹਾ ਡੈਡੀ, ਗੱਡੀ ਤੁਸੀਂ ਲੈ ਕੇ ਗਏ ਸੀਗੇ? ਕਹਿੰਦੇ ਗੱਡੀ ਤਾਂ ਉੱਥੇ ਖੜ੍ਹੀ ਆ, ਪਰ ਗੱਡੀ ਹੈ ਨਹੀਂ ਸੀਗੀ ਉੱਥੇ, ਲੈ ਗਏ ਸੀਗੇ ਚੋਰ। ਫਿਰ ਅਸੀਂ
ਘਰ ਦੇ ਬਾਹਰ ਹੀ ਸੀ ਸਾਡੀ ਦੁਕਾਨ ਦੇ ਮੂਹਰੇ,
ਅੱਛਾ ਜੀ।
ਹਾਂਜੀ,
ਉੱਥੇ ਮੂਹਰੇ ਜਿੱਦਾਂ ਰੋਜ਼ ਦੀ ਤਰ੍ਹਾਂ ਉੱਥੇ ਖੜ੍ਹੀ ਕਰੀ ਦੀ ਗੱਡੀ, ਸਾਨੂੰ 1.5 ਸਾਲ ਹੋ ਗਏ ਉੱਥੇ ਗੱਡੀ ਖੜ੍ਹੀ ਕਰਦਿਆਂ ਨੂੰ, ਅਤੇ ਉਹ ਪਤਾ ਹੀ ਨਹੀਂ ਲੱਗਿਆ।
ਅੱਛਾ ਜੀ।
ਪਰ ਰਾਤ ਨੂੰ ਅਸੀਂ 7 ਕੁ ਵਜੇ ਨਕੋਦਰ ਤੋਂ ਆਏ ਹਾਂ, ਮੱਥਾ ਟੇਕ ਕੇ ਉੱਥੇ ਗੱਡੀ ਖੜ੍ਹੀ ਕਰਤੀ ਅਤੇ ਸਵੇਰੇ ਜਦ ਦੇਖਿਆ ਤਾਂ ਗੱਡੀ ਸਵੇਰੇ ਉੱਥੇ ਹੈ ਨਹੀਂ ਸੀ।
ਜੀ। ਕਿਹੜਾ ਪਿੰਡ, ਕਿਹੜਾ ਆਪਣਾ ਬਾਈ?
ਪਿੰਡ ਭਾਰਟਾ ਕਲਾਂ।
ਅੱਛਾ ਜੀ। ਤੇ ਇਹ ਰੋਜ਼ ਤੁਸੀਂ ਖੜੀ ਕਰਦੇ ਇਸ ਤਰ੍ਹਾਂ?
ਰੋਜ਼ ਉੱਥੇ ਕਰਦੇ ਹਾਂ, ਸਾਡੀ ਦੁਕਾਨ ਆ, ਦੁਕਾਨ ਦੇ ਮੂਹਰੇ ਗੱਡੀ ਖੜ੍ਹੀ ਕਰਦੇ ਹਾਂ, ਦੁਕਾਨ ਬੰਦ ਵਾ ਜਿੱਦਾਂ।
ਦੁਕਾਨ ਦੇ।
ਕਦੇ ਮਤਲਬ ਸੋਚਿਆ ਵੀ ਨਹੀਂ ਸੀਗਾ ਵੀ ਇੱਦਾਂ?
ਕਦੇ ਸੋਚਿਆ ਹੀ ਨਹੀਂ ਜੀ ਕਦੇ ਕਿਸੇ ਨਾਲ।
ਪਹਿਲਾਂ
ਨਾ ਸਾਡਾ ਕਿਸੇ ਨਾਲ ਕੋਈ ਦੂਜਾ ਆ ਲੜਾਈ ਝਗੜਾ ਜਾਂ ਕਿਸੇ ਨਾਲ ਵੈਰ ਹੋਵੇ, ਬੰਦਾ ਨਾ ਕੋਈ ਇੱਦਾਂ ਦਾ ਕੰਮ ਕਰ ਦਿੰਦਾ, ਕੋਈ ਵੀ ਨਹੀਂ ਯਾਨੀ ਕਿ ਇੱਦਾਂ ਦਾ।
ਹੁਣ ਇਸ ਸੰਬੰਧੀ ਹੁਣ police ਪ੍ਰਸ਼ਾਸਨ ਨੂੰ ਤੁਸੀਂ ਕੀਤੀ ਕੰਪਲੇਂਟ?
ਪ੍ਰਸ਼ਾਸਨ ਨੂੰ ਹਾਂਜੀ ਕੰਪਲੇਂਟ ਕੀਤੀ ਹੈ, ਬਾਕੀ ਉਹ ਕਾਰਵਾਈ ਕਰ ਰਹੇ ਆ ਅਤੇ ਆਏ ਸੀਗੇ, ਪਤਾ ਕਰਦੇ, CCTV ਕੈਮਰੇ ਚੈੱਕ ਕੀਤੇ ਆ, ਉਹਨਾਂ ਵਿੱਚ ਵੀਡੀਓ ਆਉਂਦੀ ਹੈ ਜੀ, ਚੱਕ ਕੇ ਲੈ ਜਾਂਦੇ
ਜੀ। ਉਹਨਾਂ ਦੇ ਵਿੱਚ ਆਈ ਆ?
ਵੀਡੀਓ ਸਾਰੇ
ਆਏ ਆ।
ਜੀ।
ਕੈਮਰੇ ਚੈੱਕ ਕਰਾਏ ਅਸੀਂ ਪਿੰਡ ਦੇ,
ਹਾਂਜੀ,
ਹਾਂਜੀ।
ਅਤੇ ਸਾਰੇ ਕੈਮਰਿਆਂ 'ਚ ਗੱਡੀ ਆਈ ਆ, ਪਰ ਗੱਡੀ ਦਾ ਨੰਬਰ ਨਹੀਂ ਸ਼ੋਅ ਹੋ ਰਿਹਾ।
ਅੱਛਾ ਜੀ।
ਸਾਰੇ ਜਿਹੜੀ।
ਜਿਹੜੀ ਦੋ ਗੱਡੀਆਂ ਸੀ, ਇੱਕ ਗੱਡੀ ਦੇ ਵਿੱਚ ਆਏ ਆ ਉਹ, ਚਾਰ ਪੰਜ ਜਣੇ ਸੀਗੇ।
ਹੂੰ।
ਉਹ ਗੱਡੀ ਦੇ ਵਿੱਚ ਮੁੰਡਾ ਉਤਰਿਆ ਅਤੇ ਗੱਡੀ ਬੈਕ ਹੁੰਦੀ ਆ ਉੱਥੋਂ, ਸਾਡੀ ਗੱਡੀ ਦੀ ਲਾਈਟ ਬੰਦ ਆ, ਮੂਹਰੇ ਲੈ ਕੇ ਜਾਂਦੇ ਪਹਿਲਾਂ ਕਾਫੀ ਥੋੜ੍ਹੀ ਜਗ੍ਹਾ ਰੋੜ ਕੇ ਫਿਰ ਗਾਹਾਂ ਜਾ ਕੇ ਸਟਾਰਟ ਕਰ ਲੈਂਦੇ ਆ ਅਤੇ ਪਿੰਡ ਦੇ ਬਾਹਰ ਉੱਪਰ ਦੀ ਘੁੰਮ ਕੇ ਜਾਂਦੇ ਆ, ਬਾਹਰੋਂ ਐਂਟਰ ਹੁੰਦੇ ਆ, ਉੱਧਰ ਜੀ ਵਾਪਸੀ ਜਾਂਦੇ ਆ, ਫਿਰ ਲੁਧਿਆਣੇ ਵਾਲੀ ਸਾਈਡ ਨੂੰ ਗੱਡੀ ਲੈ ਕੇ ਜਾਂਦੇ ਆ।
ਹੂੰ। ਅੱਛਾ ਜੀ।
ਅਸੀਂ ਉੱਧਰ ਚੈੱਕ ਕੀਤਾ ਪਰ ਕਿਤੇ ਨਹੀਂ ਮਿਲੇ ਜਾਣੀ ਕਿ।